ਦੁਨੀਆ ਦਾ ਉਹ ਇਨਸਾਨ ਜਿਸ ਨੂੰ ਕਿ 1009 ਵਾਰ ਕੰਪਨੀਜ਼ ਨੇ ਰਿਜੈਕਟ ਕਰ ਦਿੱਤਾ, ਪਰ ਫਿਰ ਵੀ ਉਸਨੇ ਹਾਰ ਨਹੀਂ ਮੰਨੀ ਅਤੇ ਫਿਰ ਇੱਕ ਦਿਨ ਇਹੋ ਜਿਹਾ ਚਮਤਕਾਰ ਕਰ ਦਿਖਾਇਆ ਕਿ ਜੋ ਦੁਨੀਆ ਭਰ ਵਿੱਚ ਅੱਜ ਤੱਕ ਫੇਮਸ ਹੈ। ਅੱਜ ਮੈਂ ਗੱਲ ਕਰ ਰਹੀ ਹਾਂ ਕੈਂਟਕੀ ਫਰਾਈਡ ਚਿਕਨ ਯਾਨੀ ਕਿ KFC ਦੇ ਓਨਰ ਕਰਨਲ Harland Sanders ਦੀ, ਜਿਸ ਦਾ ਜਨਮ 9 ਸਤੰਬਰ 1890 ਨੂੰ ਅਮਰੀਕਾ ਦੇ ਇੱਕ ਗਰੀਬ ਜਿਹੇ ਪਰਿਵਾਰ ਵਿੱਚ ਹੋਇਆ ਅਤੇ ਉਸ ਦੇ ਪਰਿਵਾਰ ਕੋਲੋਂ ਕੋਈ ਵੱਡਾ ਰੋਜ਼ਗਾਰ ਨਹੀਂ ਸੀ। ਹਾਲੇ ਉਹ 5 ਸਾਲ ਦੀ ਉਮਰ ਵਿੱਚ ਹੀ ਸਨ ਕਿ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ ਤੇ ਉਹਨਾਂ ਦੀ ਮਾਂ ਨੇ ਘਰ ਚਲਾਉਣ ਲਈ ਫਿਰ ਇੱਕ ਫੈਕਟਰੀ ਵਿੱਚ ਨੌਕਰੀ ਕੀਤੀ। ਤਿੰਨ ਭੈਣ ਭਰਾਵਾਂ ਦੇ ਵਿੱਚੋਂ ਹਾਰਲੈਂਡ ਸਭ ਤੋਂ ਵੱਡਾ ਸੀ, ਇਸ ਲਈ ਛੋਟੇ ਭੈਣ ਭਰਾਵਾਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਹੁਣ ਉਸ ਤੇ ਆ ਗਈ, ਕਿਉਂਕਿ ਮਾਂ ਤਾਂ ਫੈਕਟਰੀ ਦੇ ਵਿੱਚ ਕੰਮ ਕਰਨ ਜਾਂਦੀ ਸੀ। 7 ਸਾਲ ਦੀ ਹੀ ਉਮਰ ਹੋਈ ਸੀ ਕਿ ਉਸ ਨੇ ਘਰ ਵਿੱਚ ਖਾਣਾ ਬਣਾਉਣਾ ਸ਼ੁਰੂ ਕਰ ਦਿੱਤਾ ਅਤੇ ਖਾਣੇ ਵਿੱਚ ਉਸ ਦਾ ਇੰਨਾ ਇੰਟਰਸਟ ਬਣ ਗਿਆ ਕਿ ਬਚਪਨ ਤੋਂ ਹੀ ਖਾਣਾ ਉਸ ਦਾ ਪੈਸ਼ਨ ਬਣ ਗਿਆ। 12 ਸਾਲ ਦੀ ਉਮਰ ਦੇ ਵਿੱਚ ਉਹਨਾਂ ਦੀ ਮਾਂ ਨੇ ਫਿਰ ਦੂਜਾ ਵਿਆਹ ਕਰਵਾਇਆ, ਪਰ ਉਸ ਦੀ ਆਪਣੇ ਨਵੇਂ ਪਿਓ ਦੇ ਨਾਲ ਬਣੀ ਨਹੀਂ ਅਤੇ ਜਿਸ ਕਾਰਨ ਉਸ ਨੇ 13 ਸਾਲ ਦੀ ਉਮਰ ਵਿੱਚ ਹੀ ਆਪਣਾ ਘਰ ਛੱਡ ਕੇ ਆਪਣੀ ਖੁਦ ਦੀ ਜ਼ਿੰਦਗੀ ਜੀਣ ਲਈ ਨਿਕਲ ਪਏ। ਸੈਂਡਰਸ ਫਿਰ ਫਾਰਮਸ ਵਿੱਚ ਜਾ ਕੇ ਰਹਿਣ ਲੱਗੇ, ਮਜ਼ਦੂਰੀ ਕਰਨ ਲੱਗੇ ਅਤੇ ਉਸੇ ਮਜ਼ਦੂਰੀ ਨਾਲ ਆਪਣਾ ਗੁਜ਼ਾਰਾ ਕਰਦੇ। ਫਿਰ 16 ਸਾਲ ਦੀ ਉਮਰ ਵਿੱਚ ਜੋ ਉਸਨੇ ਕਮਾਲ ਕਰ ਦਿਖਾਇਆ, ਉਸ ਦੇ ਬਾਅਦ ਵਿੱਚ ਉਹ ਕਾਫੀ ਸ਼ਰਮਿੰਦਾ ਵੀ ਹੋਏ। 16 ਸਾਲ ਦੀ ਉਮਰ ਵਿੱਚ ਜਿਵੇਂ ਤਿਵੇਂ ਕਰਕੇ ਆਪਣੀ ਉਮਰ ਨੂੰ ਲੁਕਾ ਕੇ ਉਹ ਅਮਰੀਕਾ ਦੀ ਆਰਮੀ ਵਿੱਚ ਭਰਤੀ ਹੋ ਗਏ, ਪਰ ਇੱਕ ਸਾਲ ਦੇ ਅੰਦਰ ਹੀ ਉਹਨਾਂ ਦਾ ਇਹ ਝੂਠ ਵੀ ਫੜਿਆ ਗਿਆ ਅਤੇ ਉਹਨਾਂ ਨੂੰ ਫਿਰ ਉਸ ਅਮਰੀਕਾ ਦੀ ਆਰਮੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਫਿਰ ਵੀ ਉਹਨਾਂ ਨੇ ਹਾਰ ਨਹੀਂ ਮੰਨੀ ਅਤੇ ਫਿਰ ਰੇਲਵੇ ਦੇ ਵਿੱਚ ਜਾ ਕੇ ਨੌਕਰੀ ਕਰਨ ਲੱਗੇ। ਉੱਥੇ ਵੀ ਉਹਨਾਂ ਦਾ ਕਿਸੇ ਗੱਲ ਤੇ ਵਿਵਾਦ ਹੋ ਗਿਆ, ਜਿਸ ਕਾਰਨ ਕਿ ਉਹਨਾਂ ਨੂੰ ਜੌਬ ਛੱਡਣੀ ਪਈ। ਫਿਰ ਉਹ ਵਾਪਸ ਆਪਣੀ ਮਾਂ ਦੇ ਕੋਲ ਆ ਕੇ ਹੀ ਰਹਿਣ ਲੱਗੇ। ਫਿਰ ਇਹਨਾਂ ਦਾ ਵਿਆਹ ਵੀ ਹੋ ਗਿਆ, ਪਰ ਇਹਨਾਂ ਨੇ ਫਿਰ ਵੀ ਹਾਰ ਨਹੀਂ ਮੰਨੀ ਅਤੇ ਇਹ ਸੋਚਦੇ ਰਹੇ ਕਿ ਮੈਂ ਕਿਹਦੇ ਵਿੱਚ ਆਪਣੀ ਸਕਸੈਸ ਪਾ ਸਕਦਾ, ਕਿਹੋ ਜਿਹਾ ਕੰਮ ਕਰਾਂ ਕਿ ਜਿਸ ਵਿੱਚ ਮੈਂ ਕਾਮਯਾਬ ਹੋ ਜਾਵਾਂ। ਕਦੇ ਉਹਨਾਂ ਨੇ ਕ੍ਰੈਡਿਟ ਕਾਰਡ ਵੇਚਣੇ, ਇਸ ਤੋਂ ਬਾਅਦ ਬੀਮਾ ਦੇ ਏਜੰਟ ਬਣ ਗਏ, ਜਿਸ ਵਿੱਚ ਵੀ ਕਿ ਉਹਨਾਂ ਨੂੰ ਜ਼ਿਆਦਾ ਕਾਮਯਾਬੀ ਨਾ ਮਿਲੀ। ਬਹੁਤ ਹੀ ਘੱਟ ਲੋਕ ਸੀ ਜਿਨ੍ਹਾਂ ਨੇ ਕਿ ਉਹਨਾਂ ਦੇ ਕੋਲੋਂ ਬੀਮਾ ਕਰਵਾਇਆ। ਫਿਰ ਇਹਨਾਂ ਨੇ ਸੋਚਿਆ ਕਿ ਮੈਂ ਕਿਸੇ ਨਾ ਕਿਸੇ ਫੀਲਡ ਵਿੱਚ ਕਾਮਯਾਬ ਤਾਂ ਹੋਣਾ ਹੀ ਹੈ, ਤਾਂ ਉਹਨਾਂ ਨੇ ਨਾਵ ਬਣਾਉਣ ਦੀ ਇੱਕ ਕੰਪਨੀ ਸ਼ੁਰੂ ਕੀਤੀ, ਜਿਸ ਵਿੱਚ ਕਿ ਸ਼ੁਰੂਆਤ ਵਿੱਚ ਹੀ ਉਹਨਾਂ ਨੂੰ ਬਹੁਤ ਸਾਰਾ ਮੁਨਾਫਾ ਹੋਇਆ ਅਤੇ ਮੁਨਾਫਾ ਇੰਨਾ ਹੋਇਆ ਕਿ ਉਸਨੇ ਸੋਚਿਆ ਕਿ ਹੁਣ ਮੈਂ ਇਸ ਪੈਸੇ ਦੀ ਇਨਵੈਸਟਮੈਂਟ ਕਰਾਂ। ਉਹਨਾਂ ਨੇ ਸੋਚਿਆ ਕਿ ਹੁਣ ਉਹ ਕੈਮੀਕਲ ਲੈਂਪਸ ਬਣਾਏਗਾ ਤੇ ਉਸ ਵਿੱਚ ਆਪਣੀ ਸਾਰੀ ਇਨਵੈਸਟਮੈਂਟ ਲਗਾ ਦਿੱਤੀ। ਪਰ ਜਦ ਉਹ ਕੈਮੀਕਲ ਲੈਂਪਸ ਦੀ ਤਿਆਰੀ ਕਰ ਹੀ ਰਿਹਾ ਸੀ ਤਾਂ ਮਾਰਕੀਟ ਦੇ ਵਿੱਚ ਇੱਕ ਹੋਰ ਕੰਪਨੀ ਜੋ ਕਿ ਕੈਮੀਕਲ ਲੈਂਪਸ ਨੂੰ ਲਾਂਚ ਕਰ ਚੁੱਕੀ ਸੀ ਅਤੇ ਉਸ ਨੂੰ ਕਾਮਯਾਬੀ ਵੀ ਮਿਲ ਚੁੱਕੀ ਸੀ। ਫਿਰ ਹਾਰਲੈਂਡ ਨੂੰ ਇਸ ਗੱਲ ਦੀ ਸਮਝ ਆ ਗਈ ਕਿ ਉਸ ਨੂੰ ਇਸ ਵਿੱਚ ਕਾਮਯਾਬੀ ਨਹੀਂ ਮਿਲਣ ਵਾਲੀ ਤੇ ਉਸ ਦੀ ਸਾਰੀ ਦੀ ਸਾਰੀ ਇਨਵੈਸਟਮੈਂਟ ਉਵੇਂ ਦੀ ਉਵੇਂ ਹੀ ਪਈ ਰਹਿ ਗਈ ਤੇ ਉਸ ਵਿੱਚ ਵੀ ਉਹ ਫਿਰ ਫੇਲ ਹੋ ਗਏ। ਪਰ ਫਿਰ ਵੀ ਹਾਰਲੈਂਡ ਰੁਕੇ ਨਹੀਂ ਅਤੇ ਉਹਨਾਂ ਤੋਂ ਸਾਨੂੰ ਇਹ ਵੀ ਸਿੱਖਿਆ ਮਿਲਦੀ ਹੈ ਕਿ ਓਨੀ ਦੇਰ ਤੱਕ ਚੱਲਦੇ ਰਹੋ ਜਿੰਨੀ ਦੇਰ ਤੱਕ ਤੁਸੀਂ ਮੰਜ਼ਿਲ ਤੇ ਪਹੁੰਚ ਨਹੀਂ ਜਾਂਦੇ। ਫਿਰ ਆਖਿਰ ਉਹਨਾਂ ਨੇ ਲਾਇਰ ਦੀ ਸਟੱਡੀ ਕੀਤੀ ਅਤੇ ਲਾਇਰ ਬਣ ਗਏ, ਪਰ ਉੱਥੇ ਵੀ ਉਹਨਾਂ ਦਾ ਕਿਸੇ ਕੇਸ ਦੇ ਵਿੱਚ ਝਗੜਾ ਹੋ ਗਿਆ ਤੇ ਉੱਥੋਂ ਵੀ ਉਹ ਬਾਹਰ ਕਰ ਦਿੱਤੇ ਗਏ। ਹੁਣ ਇੱਥੇ ਮੇਨ ਗੱਲ ਇਹ ਸੀ ਕਿ ਫਿਰ ਵੀ ਇਹ ਬੰਦਾ ਰੁਕਿਆ ਨਹੀਂ ਅਤੇ ਫਿਰ ਵੀ ਆਪਣੀ ਅਗਲੀ ਮੰਜ਼ਿਲ ਦੇ ਤੱਕ ਚੱਲਦਾ ਹੀ ਗਿਆ। ਤੇ ਫਿਰ ਉਸ ਨੂੰ ਕਾਮਯਾਬੀ ਕਿਵੇਂ ਮਿਲੀ, ਇਹ ਅਸੀਂ ਤੁਹਾਨੂੰ ਹੁਣ ਅੱਗੇ ਦੱਸਦੇ ਹਾਂ। 40 ਸਾਲ ਦੀ ਉਮਰ ਹੋ ਚੁੱਕੀ ਸੀ, ਪਰ ਇਸ ਬੰਦੇ ਨੂੰ ਇਹ ਨਹੀਂ ਸੀ ਸਮਝ ਆ ਰਿਹਾ ਕਿ ਉਸ ਨੇ ਕਾਮਯਾਬ ਹੋਣਾ ਕਿਸ ਵਿੱਚ ਹੈ। ਫਿਰ ਇਸ ਨੇ ਇੱਕ ਫਿਊਲ ਸਟੇਸ਼ਨ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਪਰ ਰਿਸੈਸ਼ਨ ਆ ਗਈ। ਰਿਸੈਸ਼ਨ ਦੇ ਕਾਰਨ ਸਾਰੇ ਕੰਮ ਬੰਦ ਹੋ ਗਏ ਅਤੇ ਉਸ 'ਚ ਵੀ ਉਹ ਕਾਮਯਾਬ ਨਾ ਹੋ ਸਕੇ। ਉਸ ਨੇ ਸੋਚਿਆ ਕਿ ਇਸ ਤਰ੍ਹਾਂ ਤਾਂ ਮੇਰਾ ਗੁਜ਼ਾਰਾ ਹੋਣ ਵਾਲਾ ਨਹੀਂ। ਫਿਰ ਉਸ ਨੇ ਆਪਣੇ ਦਿਮਾਗ ਦੇ ਨਾਲ ਇੱਕ ਡੂੰਘੀ ਸੋਚ ਬਣਾਈ ਅਤੇ ਉਸ ਰਾਹੀਂ ਉਹਨੂੰ ਪਤਾ ਲੱਗਿਆ ਕਿ ਜੋ ਕੰਮ ਵਿੱਚ ਉਸਦਾ ਬਚਪਨ ਵਿੱਚ ਹੀ ਇੰਟਰਸਟ ਸੀ, ਕਿਉਂ ਨਾ ਉਸ ਨੂੰ ਅਜ਼ਮਾ ਕੇ ਦੇਖਿਆ ਜਾਵੇ। ਇਸ ਤਰ੍ਹਾਂ ਉਸਨੇ ਫਿਰ ਕੁਕਿੰਗ ਬਾਰੇ ਸੋਚਿਆ ਤੇ ਉਸਨੇ ਫਿਰ ਆਪਣਾ ਇੱਕ ਫਰਾਈਡ ਚਿਕਨ ਤਿਆਰ ਕੀਤਾ ਅਤੇ ਜਿਸ ਪੰਪ ਤੇ ਉਹ ਕੰਮ ਕਰਦੇ ਸਨ, ਉਸ ਦੇ ਨੇੜੇ ਹੀ ਇੱਕ ਛੋਟਾ ਜਿਹਾ ਸਟਾਲ ਓਪਨ ਕੀਤਾ। ਜੋ ਵੀ ਲੋਕ ਪੰਪ ਤੇ ਆਉਂਦੇ, ਉਸ ਨੂੰ ਫ੍ਰੀ ਹੀ ਫਰਾਈਡ ਚਿਕਨ ਦਿੰਦੇ। ਹੁਣ ਉੱਥੇ ਲੋਕਾਂ ਨੂੰ ਫਰਾਈਡ ਚਿਕਨ ਪਸੰਦ ਆਉਣ ਲੱਗ ਗਿਆ। ਜਦ ਉਸ ਨੂੰ ਪਤਾ ਲੱਗਿਆ ਕਿ ਮੇਰੇ ਵੱਲੋਂ ਤਿਆਰ ਕੀਤਾ ਗਿਆ ਫਰਾਈਡ ਚਿਕਨ ਲੋਕਾਂ ਨੂੰ ਪਸੰਦ ਆ ਰਿਹਾ ਹੈ, ਫਿਰ ਉਸਨੇ ਥੋੜ੍ਹਾ ਥੋੜ੍ਹਾ ਪੈਸਾ ਕਰਕੇ ਉਸ ਫਰਾਈਡ ਚਿਕਨ ਤੇ ਲਾਉਣਾ ਸ਼ੁਰੂ ਕਰ ਦਿੱਤਾ ਅਤੇ ਲੋਕਾਂ ਨੂੰ ਵੇਚਣਾ ਸ਼ੁਰੂ ਕਰ ਦਿੱਤਾ। ਜ਼ਿਆਦਾਤਰ ਲੋਕ ਫਿਰ ਉੱਥੇ ਫਰਾਈਡ ਚਿਕਨ ਹੀ ਖਾਣ ਆਉਂਦੇ ਸਨ। ਇਸ ਤੋਂ ਬਾਅਦ ਉਹਨਾਂ ਨੇ ਸੜਕ ਦੇ ਕਿਨਾਰੇ ਤੇ ਇੱਕ ਛੋਟਾ ਜਿਹਾ ਆਪਣਾ ਰੈਸਟੋਰੈਂਟ ਖੋਲ੍ਹਿਆ ਅਤੇ ਉਸ ਵਿੱਚ ਫਿਰ ਇਸ ਫਰਾਈਡ ਚਿਕਨ ਨੂੰ ਵੇਚਣਾ ਸ਼ੁਰੂ ਕੀਤਾ। ਹੌਲੀ-ਹੌਲੀ ਕਰਕੇ ਉਸ ਰੈਸਟੋਰੈਂਟ ਦੇ ਵਿੱਚ ਲੋਕਾਂ ਦੀ ਭੀੜ ਵਧਣੀ ਸ਼ੁਰੂ ਹੋ ਗਈ ਅਤੇ ਲੋਕਾਂ ਨੇ ਉਸ ਫਰਾਈਡ ਚਿਕਨ ਦੇ ਬਹੁਤ ਹੀ ਮਜ਼ੇ ਲਏ। ਇੱਕ ਸਮਾਂ ਫਿਰ ਇਹ ਵੀ ਆਇਆ ਕਿ ਉਸ ਦਾ ਉਹ ਰੈਸਟੋਰੈਂਟ ਵੀ ਬੰਦ ਹੋ ਗਿਆ, ਕਿਉਂਕਿ ਉੱਥੇ ਜੋ ਕਰਮਚਾਰੀ ਕੰਮ ਕਰਦੇ ਸਨ, ਉਹਨਾਂ ਦਾ ਆਪਸੀ ਝਗੜਾ ਹੋ ਗਿਆ ਤੇ ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਉਸ ਨੂੰ ਆਪਣਾ ਰੈਸਟੋਰੈਂਟ ਹੀ ਬੰਦ ਕਰਨਾ ਪੈ ਗਿਆ। ਉਸਨੇ ਫਿਰ ਕੋਸ਼ਿਸ਼ ਕੀਤੀ ਅਤੇ ਦੂਸਰਾ ਰੈਸਟੋਰੈਂਟ ਓਪਨ ਕੀਤਾ, ਪਰ ਉਸ ਵਿੱਚ ਅੱਗ ਲੱਗ ਗਈ। ਅੱਗ ਕਾਰਨ ਉਹ ਵੀ ਖਤਮ ਹੋ ਗਿਆ। ਹਾਰ ਉਸਨੇ ਫਿਰ ਨਹੀਂ ਮੰਨੀ, ਕਿਉਂਕਿ ਉਹ ਹਾਰ ਮੰਨਣ ਵਾਲਿਆਂ ਵਿੱਚੋਂ ਤਾਂ ਹੈ ਹੀ ਨਹੀਂ ਸੀ। ਇੰਨੀ ਗੱਲ ਦੀ ਸਮਝ ਤਾਂ ਹੁਣ ਸਾਨੂੰ ਸਾਰਿਆਂ ਨੂੰ ਆ ਹੀ ਗਈ ਹੈ। ਫਿਰ ਉਸਨੇ ਆਪਣਾ ਤੀਜਾ ਰੈਸਟੋਰੈਂਟ ਖੋਲ੍ਹਿਆ, ਪਰ ਉਸ ਵੇਲੇ ਤਾਂ ਵਰਲਡ ਵਾਰ ਲੱਗੀ ਹੋਈ ਸੀ, ਜਿਸ ਕਾਰਨ ਹੀ ਉਸ ਦਾ ਰਿਸੈਸ਼ਨ ਦੀ ਵਜ੍ਹਾ ਕਰਕੇ ਇਹ ਵੀ ਰੈਸਟੋਰੈਂਟ ਬੰਦ ਹੋ ਗਿਆ। ਉਸਨੇ ਫਿਰ ਸੋਚਿਆ ਕਿ ਇਸ ਤੋਂ ਬਾਅਦ ਉਹ ਆਪਣਾ ਰੈਸਟੋਰੈਂਟ ਓਪਨ ਨਹੀਂ ਕਰੇਗਾ, ਆਪਣੇ ਇਸ ਚਿਕਨ ਦੀ ਰੈਸਪੀ ਨੂੰ ਸੇਲ ਕਰੇਗਾ, ਅਲੱਗ-ਅਲੱਗ ਰੈਸਟੋਰੈਂਟਸ ਵਿੱਚ ਜਾਏਗਾ ਅਤੇ ਆਪਣੀ ਇਸ ਰੈਸਪੀ ਨੂੰ ਵੇਚੇਗਾ, ਕਿਉਂਕਿ ਉਸ ਦੇ ਅੰਦਰ ਇੱਕ ਹੁਣ ਅਲੱਗ ਹੀ ਜਨੂੰਨ ਪੈਦਾ ਹੋ ਗਿਆ ਸੀ ਕਿ ਲਾਈਫ ਦੇ ਵਿੱਚ ਮੈਂ ਜਿੱਤ ਤਾਂ ਹਾਸਲ ਕਰਨੀ ਹੀ ਹੈ। ਫਿਰ ਉਸ ਨੇ ਹਰ ਇੱਕ ਸਵੇਰ ਨੂੰ ਅਲੱਗ-ਅਲੱਗ ਰੈਸਟੋਰੈਂਟਸ ਵਿੱਚ ਜਾਣਾ, ਸਵੇਰ ਹੁੰਦਿਆਂ ਹੀ ਰੈਸਟੋਰੈਂਟ ਦੇ ਓਨਰ ਨੂੰ ਮਿਲਣਾ, ਆਪਣੀ ਰੈਸਪੀ ਐਕਸਪਲੇਨ ਕਰਨੀ। ਪਰ ਯਕੀਨ ਕਰੋਗੇ ਕਿ 109 ਵਾਰ ਰੈਸਟੋਰੈਂਟਸ ਵਿੱਚੋਂ ਉਸ ਨੂੰ ਨਾ ਹੀ ਮਿਲੀ। ਜਦ ਇੱਕ ਇਨਸਾਨ ਨੂੰ 109 ਵਾਰ ਰੈਸਟੋਰੈਂਟਸ ਦੇ ਵਿੱਚੋਂ ਨਾ ਮਿਲ ਜਾਵੇ, ਤਾਂ ਤੁਸੀਂ ਸੋਚ ਹੀ ਸਕਦੇ ਹੋ ਕਿ ਉਸ ਦੀ ਕੀ ਹਾਲਤ ਹੋਵੇਗੀ।
ਪਰ ਸੈਂਡਰਸ ਉਹਨਾਂ ਲੋਕਾਂ ਵਿੱਚੋਂ ਨਹੀਂ ਸੀ। 109 ਵਾਰ ਰਿਜੈਕਸ਼ਨ ਦਾ ਤਾਂ ਉਸਨੇ ਵਰਲਡ ਰਿਕਾਰਡ ਬਣਾ ਦਿੱਤਾ, ਫਿਰ ਵੀ ਉਹ ਰੁਕਿਆ ਨਹੀਂ। 1010ਵੀਂ ਵਾਰ ਜਦ ਉਹ ਇੱਕ ਵੱਡੇ ਰੈਸਟੋਰੈਂਟ ਵਿੱਚ ਗਿਆ ਤਾਂ ਉੱਥੋਂ ਦੇ ਓਨਰ ਨੂੰ ਆਪਣੀ ਰੈਸਿਪੀ ਐਕਸਪਲੇਨ ਕੀਤੀ, ਤਾਂ ਉਸ ਓਨਰ ਨੇ ਫਿਰ ਇਸ ਦੀ ਇਹ ਰੈਸਿਪੀ ਐਕਸੈਪਟ ਕਰ ਲਈ। ਜਦ ਉਸ ਰੈਸਟੋਰੈਂਟ ਦੇ ਵਿੱਚ ਹਾਰਲੈਂਡ ਦੀ ਇਸ ਰੈਸਿਪੀ ਨੂੰ ਯੂਜ਼ ਕੀਤਾ ਗਿਆ ਤਾਂ ਲੋਕਾਂ ਨੂੰ ਇਹ ਫਰਾਈਡ ਚਿਕਨ ਬਹੁਤ ਹੀ ਜ਼ਿਆਦਾ ਪਸੰਦ ਆਇਆ। ਲੋਕਾਂ ਦੀ ਉੱਥੇ ਭੀੜ ਅਤੇ ਡਿਮਾਂਡ ਵਧਣੀ ਸ਼ੁਰੂ ਹੋ ਗਈ। ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਜਿਸ ਰੈਸਟੋਰੈਂਟਸ ਨੇ ਉਸ ਨੂੰ ਨਾਂਹ ਕੀਤੀ ਸੀ, ਉਹ ਵੀ ਹੁਣ ਇਸ ਕੋਲੋਂ ਇਸ ਦੀ ਰੈਸਿਪੀ ਨੂੰ ਖਰੀਦਣ ਲੱਗੇ। ਉਸ ਨੇ ਆਪਣੀ ਰੈਸਿਪੀ ਨੂੰ KFC ਦਾ ਨਾਮ ਤਾਂ ਦੇ ਹੀ ਦਿੱਤਾ ਸੀ, ਜਿਸ ਦਾ ਨਾਮ ਸੀ ਕਿ ਕੈਂਟਕੀ ਫਰਾਈਡ ਚਿਕਨ। ਹੁਣ ਉਸ ਨੇ ਅਮਰੀਕਾ ਤੋਂ ਇਲਾਵਾ ਇੰਗਲੈਂਡ ਅਤੇ 125 ਕੰਟਰੀਜ਼ ਵਿੱਚ ਆਪਣੀ ਇਸ KFC ਦੀ ਫਰੈਂਚਾਈਜ਼ ਨੂੰ ਵੇਚਣਾ ਸ਼ੁਰੂ ਕਰ ਦਿੱਤਾ ਅਤੇ ਅੱਜ ਇਹ ਪੂਰੇ ਵਰਲਡ ਦੇ ਵਿੱਚ ਨੰਬਰ 1 fried chicken franchise ਬਣ ਚੁੱਕੀ ਹੈ। ਜਦ ਹਾਰਲੈਂਡ ਨੂੰ ਇਹ ਕਾਮਯਾਬੀ ਮਿਲੀ ਤਾਂ ਉਸ ਦੀ ਉਮਰ 65 ਸਾਲ ਦੀ ਹੋ ਚੁੱਕੀ ਸੀ। ਤਾਂ ਇਸ ਤੋਂ ਸਾਨੂੰ ਇੱਕ ਚੀਜ਼ ਤਾਂ ਸਿੱਖ ਹੀ ਲੈਣੀ ਚਾਹੀਦੀ ਹੈ ਕਿ ਕਾਮਯਾਬੀ ਦੀ ਕੋਈ ਉਮਰ ਨਹੀਂ ਹੁੰਦੀ ਅਤੇ ਜਿਸ ਦੇ ਅੰਦਰ ਜਨੂੰਨ ਪੈਦਾ ਹੋ ਜਾਂਦਾ ਹੈ ਕਿ ਉਸ ਨੇ ਆਪਣੀ ਮੰਜ਼ਿਲ ਤੱਕ ਪਹੁੰਚਣਾ ਹੀ ਹੈ, ਤਾਂ ਫਿਰ ਉਸ ਨੂੰ ਚਾਹੇ ਹਜ਼ਾਰ ਵਾਰ ਰਿਜੈਕਸ਼ਨ ਮਿਲ ਜਾਵੇ, ਪਰ ਉਹ ਆਪਣੀ ਮੰਜ਼ਿਲ ਤੋਂ ਪਿੱਛੇ ਨਹੀਂ ਹਟਦਾ। ਇਹ ਸੀ KFC ਦੀ ਇੱਕ ਛੋਟੀ ਜਿਹੀ ਕਹਾਣੀ ਅਤੇ ਤੁਹਾਨੂੰ ਇਸ ਵਿੱਚੋਂ ਕੀ ਸਿੱਖਣ ਲਈ ਮਿਲਿਆ, ਮੇਰੇ ਨਾਲ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ।